ਦੋਸਤੋ, ਮੈਂ ਲਖਵੀਰ ਸਿੰਘ ਫਾਰਮਿੰਗ ਇਨਫੋਰਮੇਸ਼ਨ ਤੋਂ, ਤੇ ਵੀਡੀਓ ਨੂੰ ਚੰਗੀ ਤਰ੍ਹਾਂ ਵੇਖਣਾ ਤੇ ਐਂਡ ਤੱਕ, ਜੇ ਚੰਗੀ ਲੱਗੇ ਤੇ ਸ਼ੇਅਰ ਕਰਨਾ। ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਜੋ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੋ ਪਿਛਲੇ ਦਿਨੀਂ 2-4 ਦਿਨ ਪਹਿਲਾਂ ਬਾਰਿਸ਼ ਹੋਈ ਸੀ, ਉਹਦੇ ਨਾਲ ਕਾਲ ਝਰਾਣੀ ਅਤੇ ਆਨੰਦਗੜ੍ਹ ਦੇ ਏਰੀਏ ਵਿੱਚ ਕਣਕਾਂ ਦਾ, ਸਰ੍ਹੋਂ ਦਾ, ਫਸਲਾਂ ਦਾ ਬਹੁਤ ਭਾਰੀ ਗੜਾਮਾਰੀ ਨਾਲ ਨੁਕਸਾਨ ਹੋਇਆ ਸੀ, ਜਿਹਦੇ ਦੇਖ ਰਹੇ ਹਾਂ ਆਪਾਂ ਕਿ ਇੱਕ ਵੀ ਸਿੱਟਾ ਕਣਕ ਦਾ ਨਹੀਂ ਬਚਿਆ, ਸਾਰੇ ਤੋੜ ਕੇ, ਬੂਟਿਆਂ ਨੂੰ ਤੋੜ ਕੇ ਲੰਬੇ ਪਾ ਦਿੱਤੀ ਗਈ, ਥੱਲੇ ਡੇਬੀ, ਜਿਹਦੇ ਵਿੱਚੋਂ ਕਿਸਾਨ ਨੂੰ ਕੋਈ ਵੀ ਝਾੜ ਨਹੀਂ ਮਿਲਣਾ ਅਤੇ ਨਾ ਹੀ ਤੂੜੀ ਜੋਗੀ ਨਾੜ ਹੋਣਾ, ਕਿਉਂਕਿ ਕਣਕ ਨੇ ਹੌਲੀ ਹੌਲੀ ਇਹਨੇ ਗਲ ਜਾਣਾ ਅਤੇ ਕਿਸਾਨ ਦੀ 6 ਮਹੀਨਿਆਂ ਦੀ ਫਸਲ ਆ ਜਿਹੜੀ ਖਤਮ ਹੋ ਗਈ। ਆਪਾਂ ਦੇਖ ਰਹੇ ਹਾਂ ਕਿ ਵੇਖੋ, ਇੱਕ ਵੀ ਡੰਡੀ ਦੇ ਨਾਲ ਸਿੱਟਾ ਨਹੀਂ ਅਤੇ ਜੋ ਕਿ ਸਿੱਟਾ ਹੈ ਅਤੇ ਉਹ ਟੁੱਟ ਚੁੱਕਾ ਅਤੇ ਕਿਸਾਨ ਅੱਗੇ ਹੀ ਕਰਜ਼ੇ ਦੀ ਮਾਰ ਦੇ ਹੇਠ ਦੱਬਿਆ ਹੋਇਆ ਹੈ ਅਤੇ ਦੂਸਰਾ ਸਰਕਾਰਾਂ ਕਿਸਾਨ ਦੀ ਸਾਰ ਨਹੀਂ ਲੈ ਰਹੀਆਂ, ਕਿਉਂਕਿ ਕਿਸਾਨ ਹਰ 6 ਮਹੀਨਿਆਂ ਦੀ ਫਸਲ ਦੇ ਉੱਤੇ ਨਿਰਭਰ ਆ ਅਤੇ ਉਹ 6 ਮਹੀਨਿਆਂ ਦੀ ਫਸਲ ਕਿਸਾਨ ਦੇ ਅੰਦਰ ਘੱਟ ਜਾ ਰਹੀ ਆ, ਕੁਦਰਤੀ ਮਾਰਾਂ ਨਾਲ ਮਾਰੀ ਜਾ ਰਹੀ ਆ ਅਤੇ ਕੁਛ ਵਪਾਰੀਆਂ ਦੀ ਲੁੱਟ 'ਚ ਆ ਰਹੀ ਆ। ਪਰ ਪਿਛਲੇ ਸਾਲ ਵੀ ਮੁਕਤਸਰ ਜ਼ਿਲ੍ਹੇ ਦੇ ਲੰਬੀ ਹਲਕਾ ਅਤੇ ਹੋਰ ਪਿੰਡਾਂ ਦੇ ਵਿੱਚ ਬਹੁਤ ਭਾਰੀ ਗੜਾਮਾਰੀ ਨਾਲ ਨੁਕਸਾਨ ਹੋਇਆ ਸੀ, ਜਿਹਦਾ ਕਿ ਕੁਝ ਹੀ ਪਿੰਡਾਂ ਦੇ ਵਿੱਚ ਖਰਾਬਾ ਮਿਲਿਆ ਸੀ, ਕੁਝ ਪਰਸੈਂਟ, ਬਾਕੀ ਕਿਸਾਨ ਉਸੇ ਤਰ੍ਹਾਂ ਹੀ ਰਹਿ ਗਏ ਸੀ। ਸਰਕਾਰਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜੀ ਸੀ। ਇਸ ਵਾਰ ਵੀ ਅੱਜ 7-8 ਦਿਨ ਹੋ ਚੁੱਕੇ ਆ ਬਾਰਿਸ਼ ਹੋਈ ਨੂੰ, ਜਦੋਂ ਕਿ ਅਜੇ ਤੱਕ ਕੋਈ ਵੀ ਮਹਿਕਮੇ ਨੇ ਕਾਰਵਾਈ ਨਹੀਂ ਕੀਤੀ ਅਤੇ ਕਿਸਾਨ ਆਪਦੀ ਹਾਲਤ ਬਿਆਨ ਕਰ ਰਹੇ ਕਿ ਸਾਡਾ ਫਸਲ ਵੀ ਖਤਮ ਹੋ ਗਈ, ਸਾਡਾ ਲਾਇਆ ਹੋਇਆ ਖਰਚਾ ਵੀ ਖਤਮ ਹੋ ਗਿਆ, ਜਿਹਦੇ ਵਿੱਚ ਇੱਕ ਕਿਸਾਨ ਨੂੰ ਪ੍ਰਤੀ ਏਕੜ 40,000 ਦਾ ਨੁਕਸਾਨ ਹੋ ਚੁੱਕਾ ਹੈ ਅਤੇ ਜੋ ਖਰਚੇ ਆ ਉਹ ਵੱਖਰਾ ਨੁਕਸਾਨ ਹੋ ਚੁੱਕਾ ਹੈ ਵੀ ਇੱਕ ਕਿਸਾਨ 50-55 ਹਜ਼ਾਰ ਦੀ ਮਾਰ ਹੇਠ ਆ ਚੁੱਕਾ। ਪਰ ਸਰਕਾਰਾਂ ਨੇ ਇਸ ਪ੍ਰਤੀ ਅਜੇ ਤੱਕ ਕੁਝ ਵੀ ਨਹੀਂ ਕੀਤਾ ਅਤੇ ਆਪਾਂ ਵੇਖ ਰਹੇ ਹਾਂ, ਕੁਛ ਲੋਕ ਕਹਿੰਦੇ ਆ ਵੀ ਨਹੀਂ, ਰੌਲਾ ਜ਼ਿਆਦਾ ਪਾਉਂਦੇ ਆ, ਪਰ ਇਹ ਬਹੁਤ ਵੱਡਾ ਨੁਕਸਾਨ ਹੋਇਆ। ਪਰ ਅੱਜ ਬਹੁਤ ਦਿਨਾਂ ਬਾਅਦ ਖੇਤੀਬਾੜੀ ਮੰਤਰੀ ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਉਹ ਇਹਨਾਂ ਪਿੰਡਾਂ ਦਾ ਦੌਰਾ ਕਰਨ ਗਏ ਅਤੇ ਉਹਨਾਂ ਗਰਦੌਰੀਆਂ ਦੇ ਹੁਕਮ ਦਿੱਤੇ ਹਨ। ਪਰ ਉਹਦਾ ਇਹ ਨਹੀਂ ਪਤਾ ਵੀ ਅਜੇ ਤੱਕ ਸਰਕਾਰ ਵੱਲੋਂ ਇਹਦਾ ਹਰਜਾਨਾ ਕਿਤਨਾ ਦਿੱਤਾ ਜਾਣਾ ਅਤੇ ਕੀ ਮਿਲੂਗਾ। ਅੱਜ ਐਲਾਨ ਕੀਤਾ ਗਿਆ ਵੀ ਇਹਨਾਂ ਦੀਆਂ ਫਸਲ ਦੀਆਂ ਗਰਦੌਰੀਆਂ ਕੀਤੀਆਂ ਜਾਣ ਅਤੇ ਕਣਕ ਆ ਜਿਹੜੀ ਉਹ ਆਪਾਂ ਵੇਖ ਰਹੇ ਹਾਂ ਜਮਾਂ ਖਤਮ ਹੋ ਚੁੱਕੀ ਆ। ਇਹਦੇ ਸਿੱਟੇ ਤੋੜ ਦਿੱਤੇ ਗਏ ਨੇ। ਟੁੱਟਣ ਤੋਂ ਬਾਅਦ ਜੋ ਸਿੱਟੇ ਥੱਲੇ ਜ਼ਮੀਨ 'ਤੇ ਗਏ ਨੇ, ਉਹ ਸਿੱਟੇ ਸੁੱਕ ਚੁੱਕੇ ਆ ਅਤੇ ਜਿਹੜੇ ਨਾਲ ਆ ਸਿੱਟੇ ਤੋਂ ਨਾੜ ਨੂੰ ਤੋੜ ਦਿੱਤਾ ਗਿਆ ਮੁੱਢ 'ਚੋਂ। ਨਾੜ ਨੂੰ ਟੁੱਟਣ ਦੇ ਨਾਲ ਸਿੱਟਾ ਲਮਕ ਰਿਹਾ, ਪਰ ਉਹਦੇ ਵਿੱਚ ਦਾਣੇ ਨਹੀਂ ਬਣ ਗਏ। ਆਪਾਂ ਦੇਖ ਰਹੇ ਵੀ ਆਹ ਹਰੇਕ ਸਿੱਟਾ ਹੀ ਸੁੱਕਾ ਪਿਆ ਅਤੇ ਨਾਲ ਜਿਹੜੇ ਕੋਈ ਸਿੱਟੇ ਨੇ ਉਹਨਾਂ ਦੀਆਂ ਕੰਢੀਆਂ ਟੁੱਟੀਆਂ ਹੋਈਆਂ ਨੇ ਅਤੇ ਕੋਈ ਵੀ ਝਾੜ ਦੀ ਇੱਥੋਂ ਉਮੀਦ ਨਹੀਂ। ਇਸ ਏਰੀਏ ਦੇ ਵਿੱਚ 100 ਦਾ 100% ਹੀ ਨੁਕਸਾਨੀ ਗਈ ਆ। ਹੁਣ ਕਿਸਾਨਾਂ ਨੂੰ ਕੁਝ ਉਮੀਦ ਜਾਗੀ ਵੀ ਸ਼ਾਇਦ ਮੰਤਰੀ ਸਾਹਿਬ ਨੇ ਐਲਾਨ ਕੀਤਾ ਹੈ, ਅੱਜ ਮੌਕਾ ਦੇਖਿਆ ਹੈ ਵੀ ਇਹਦਾ ਕੀ ਬਣਦਾ ਹੈ, ਖਰਾਬਾ ਮਿਲਦਾ ਹੈ ਕਿ ਨਹੀਂ ਮਿਲਦਾ। ਬਾਕੀ ਉਹ ਸਰਕਾਰ ਦੇ ਵੱਸ ਆ। ਆਪਾਂ ਦੇਖ ਰਹੇ ਹਾਂ ਮੰਤਰੀ ਸਾਹਿਬ ਨੇ ਆਪਦਾ ਜੋ ਐਲਾਨ ਕੀਤਾ ਵੀ ਅਸੀਂ ਇਹਨਾਂ ਦਾ ਖਰਾਬਾ ਗਰਦੌਰੀਆਂ ਕਰਾਂਗੇ ਅਤੇ ਇਹਨਾਂ ਨੂੰ ਬਣਦਾ ਹੱਕ ਦਿੱਤਾ ਜਾਵੇ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ ਅਤੇ ਇਹਨੂੰ ਅੱਗੇ ਸ਼ੇਅਰ ਕਰੇ ਤਾਂ ਕਿ ਹੋਰ ਲੋਕਾਂ ਨੂੰ ਵੀ ਇਸ ਬਾਰੇ ਪਤਾ ਲੱਗ ਸਕੇ।